ਨਕਲੀ ਦੁੱਧ ਫੜਿਆ ਗਿਆ ਦੋਸਤੋ, ਆਹ ਦੇਖ ਲਓ। ਜਦੋਂ ਨਕਲੀ ਦੁੱਧ ਦਾ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਤਾਂ ਫਿਰ ਪਿੰਡ ਵਾਲਿਆਂ ਨੇ ਵੀ ਮਤਲਬ ਕਿ ਕੀ ਕੀਤਾ, ਦੇ ਤੁਹਾਡੇ ਸਾਹਮਣੇ ਆਗੇ, ਨਕਲੀ ਦੁੱਧ ਸਾਰੇ ਹੀ ਡੋਲਤਾ। ਬਈ ਇਹ ਗੁਰੂ ਘਰ ਦੇ ਵਿੱਚ ਦੁੱਧ ਮੰਗਾਇਆ ਸੀਗਾ ਅਤੇ ਉਹ ਦੁੱਧ ਦਾ ਮਤਲਬ ਕਿ ਜਦੋਂ ਉਬਾਲੀ ਦਿੱਤੀ ਗਈ, ਆਹ ਕੁਛ ਬਣ ਗਿਆ, ਤੁਹਾਡੇ ਸਾਹਮਣੇ ਦੇਖ ਸਕਦੇ ਹੋਗੇ। ਕਿਉਂਕਿ ਮੱਝਾਂ ਪਿੰਡਾਂ ਦੇ ਵਿੱਚ ਅਤੇ ਫਾਰਮਾਂ ਦੇ ਵਿੱਚ ਬਹੁਤ ਘੱਟ ਨੇ ਅਤੇ ਜਿੰਨਾ ਮਤਲਬ ਕਿ ਦੁੱਧ ਦੀ ਪੈਦਾਵਾਰ ਹੁੰਦੀ ਹੈਗੀ। ਤੁਸੀਂ ਆਹ ਵੀਡੀਓ ਦੇਖ ਕੇ ਆਪਣੇ ਘਰੇ ਮੁੱਲ ਦਾ ਦੁੱਧ ਲੈ ਕੇ ਆਉਂਦੇ ਹੋ ਜਾਂ ਫਿਰ ਕੋਈ ਮੁੱਲ ਦੀ ਮਠਿਆਈ ਲੈ ਕੇ ਆਉਂਦੇ ਹੋ ਦੁੱਧ ਤੋਂ ਬਣੀ, ਜਾਂ ਆਪਾਂ ਪਨੀਰ ਦੇਖ ਸਕਦੇ ਹਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਕਿੰਨਾ ਕਿੰਨਾ ਪਨੀਰ ਹੁੰਦਾ। ਜੇ ਆਪਾਂ ਦੇਖੀਏ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਿੰਨੇ ਕਿੰਨੇ ਮਤਲਬ ਕਿ ਆਪਾਂ ਜਦੋਂ ਪਨੀਰ ਲੈ ਕੇ ਆਉਂਦੇ ਹਾਂ, ਕੋਈ ਵੀ ਪ੍ਰੋਗਰਾਮ ਹੁੰਦਾ ਗਾ, ਤਾਂ ਆਪਾਂ ਪਨੀਰ ਮੁੱਲ ਦਾ ਆਮ ਹੀ ਲੈ ਕੇ ਆਉਂਦੇ ਹਾਂ ਆਪਣੇ ਪ੍ਰੋਗਰਾਮ ਦੇ, ਘਰੇ ਪ੍ਰੋਗਰਾਮ ਹੋਵੇ ਜਾਂ ਕੋਈ ਬਾਹਰ ਪ੍ਰੋਗਰਾਮ ਹੋਵੇ, ਜਾਂ ਵਿਆਹਾਂ ਸ਼ਾਦੀਆਂ ਵਿੱਚ ਆਪਾਂ ਪਨੀਰ ਬਹੁਤ ਜ਼ਿਆਦਾ ਖਾਂਦੇ ਹਾਂ। ਉਹ ਆਹ ਦੁੱਧ ਦਾ ਬਣਦਾ। ਅੱਜ ਤੋਂ ਬਾਅਦ ਮਤਲਬ ਕਿ ਤੁਸੀਂ ਸੋਚ ਕੇ ਖਾਣਾ ਕੋਈ, ਜੇ ਕੋਈ ਦੁੱਧ ਤੋਂ ਚੀਜ਼ ਬਣੀ ਹੋਈ ਹੈ ਤਾਂ ਸੋਚ ਕੇ ਖਾਇਓ। ਤਾਂ ਤੁਸੀਂ ਦੇਖ ਸਕਦੇ ਹੋ ਬਾਈ, ਆਹ ਕਿੰਨਾ ਨਕਲੀ ਦੁੱਧ ਫੜਿਆ ਗਿਆ ਹੈਗਾ। ਅਤੇ ਇਹ ਜਿਹੜਾ ਪਨੀਰ ਹੈਗਾ, ਆਹ ਦੇਖ ਲਓ, ਜਿਹੜਾ ਦੁੱਧ ਹੈਗਾ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੰਗਾਇਆ ਸੀ, ਪ੍ਰੋਗਰਾਮ ਲਈ ਮੰਗਾਇਆ ਸੀ, ਕੋਈ ਪ੍ਰੋਗਰਾਮ ਸੀਗਾ। ਅਤੇ ਆਹ ਦੁੱਧ ਦਾ ਜਦੋਂ ਉਬਾਲਿਆ ਗਿਆ, ਦੇਖ ਲਓ ਕਿਵੇਂ ਬਾਈ ਰਾਬੜ ਦਾ ਬਣ ਗਿਆ। ਜੇ ਸਰੀਰ ਦੇ ਅੰਦਰ ਜਾਊਗਾ ਤਾਂ ਬਾਈ ਇਹ ਬਿਮਾਰੀਆਂ ਦਾ ਘਰ ਆ, ਨਿਰੀ ਬਿਮਾਰੀ ਦਾ ਘਰ ਹੈ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਨਕਲੀ ਦੁੱਧ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਿੰਡਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨਕਲੀ ਦੁੱਧ ਆ, ਸ਼ਹਿਰਾਂ ਦੇ ਵਿੱਚ ਵੀ ਨਕਲੀ ਦੁੱਧ ਬਣਦਾ ਗਾ। ਇਹ ਕੋਈ ਗੱਲ ਲੁਕੀ ਨਹੀਂ ਹੋਈ, ਇੱਕ ਥਾਂ ਨਹੀਂ, ਬਹੁਤ ਥਾਵਾਂ ਤੋਂ ਫੜਿਆ ਗਿਆ ਬਾਈ ਨਕਲੀ ਦੁੱਧ। ਅਤੇ ਸਾਵਧਾਨ ਹੋ, ਜਿੱਥੇ ਵੀ ਆਪਾਂ ਨੂੰ ਨਕਲੀ ਦੁੱਧ ਦਾ ਪਤਾ ਲੱਗਦਾ ਉੱਥੇ ਵੀਡੀਓ ਬਣਾ ਕੇ ਬਾਈ ਇਹਨਾਂ ਦੀ ਇਸ ਤਰ੍ਹਾਂ ਹੀ ਮਤਲਬ ਕਿ ਵਾਇਰਲ ਕਰੋ, ਕਿਉਂਕਿ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਈ ਨਕਲੀ ਦੁੱਧ ਵਾਲੇ ਵੱਧ ਤੋਂ ਵੱਧ ਫੜੇ ਜਾਣ। ਇਹ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਹੈਗਾ ਸਿੱਧੇ ਤੌਰ 'ਤੇ। ਇਹ ਬਿਮਾਰੀਆਂ ਦਾ ਘਰ ਆ, ਨਿਰਾ ਬਿਮਾਰੀਆਂ ਦਾ ਘਰ ਬਈ। ਆਹ ਦੇਖ ਲਓ, ਜੇ ਕੋਈ ਖਾਊਗਾ ਇਹਨੂੰ, ਪੀਊਗਾ, ਇਹਦੀਆਂ ਚੀਜ਼ਾਂ ਬਣੀਆਂ ਹੋਈਆਂ, ਇਹਦੀਆਂ ਚੀਜ਼ਾਂ ਖਾਊਗਾ, ਕਿ ਉਹਨੂੰ ਬਾਈ ਕਿੰਨੀਆਂ ਕਿੰਨੀਆਂ ਦਵਾਈਆਂ, ਕਿੰਨੇ ਕਿੰਨੇ ਮਹਿੰਗੇ ਇਲਾਜ ਨੇ ਅੱਜ। ਇਹ ਚੀਜ਼ਾਂ ਆਪਾਂ ਨੂੰ ਇਹ ਚੀਜ਼ਾਂ ਤੋਂ ਸੰਭਲਣਾ ਚਾਹੀਦਾ ਗਾ, ਕਿਉਂਕਿ ਆਪਾਂ ਬਾਜ਼ਾਰੋਂ ਚਲੇ ਜਾਈਏ, ਆਪਾਂ ਨੂੰ ਵੀਹ ਵੀਹ ਕਿੱਲੋ ਪਨੀਰ ਵੀ ਮਿਲ ਜੂਗਾ, ਪਰ ਦੁੱਧ ਜੇ ਤੁਸੀਂ ਵੀਹ ਕਿੱਲੋ ਲੈਣ ਵਗ ਜਾਓਗੇ ਕਿਸੇ ਘਰੇ ਦੇ, ਕਿਸੇ ਮੱਝਾਂ ਰੱਖੀ ਨੇ, ਉਹ ਵੀ ਅੱਜ ਦੇ ਟਾਈਮ 'ਚ ਜਦੋਂ ਅੱਕਾਂ 'ਚ ਦੁੱਧ ਸੁੱਕ ਜਾਂਦਾ। ਅਤੇ ਆਹ ਦੁੱਧ ਦੇਖ ਲਓ ਬਾਈ ਕਿਵੇਂ ਹੋਇਆ, ਫਾਟ ਕੇ ਕਿਵੇਂ ਹੋਇਆ ਗਾ, ਜਿਵੇਂ ਜੇਰ ਬਣ ਗਈ ਹੈਗੀ, ਮੈਂਸ ਦੀ ਜੇਰ ਜਿਹੀ ਲੱਗਦੀ ਹੈਗੀ। ਇਹਨੂੰ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਦੀ ਸੰਘੀ ਨੱਪੋ ਬਈ, ਵੱਧ ਤੋਂ ਵੱਧ ਇਹਨਾਂ ਦੀ ਵੀਡੀਓ ਬਣਾਓ। ਆਹ ਦੇਖ ਲਓ, ਪਿੰਡ ਵਾਲਿਆਂ ਨੇ ਬੁਰੀ ਤਰ੍ਹਾਂ ਹਾਲ ਕਰਿਆ ਗਾ। ਇਹੀ ਹਾਲ ਹੋਣਾ ਚਾਹੀਦਾ ਬਾਈ, ਕਿਉਂਕਿ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਗਾ। ਅਤੇ ਆਹ ਦੁਕਾਨ ਬਣੀ ਹੋਈ ਆ ਬਾਈ, ਇਹ ਧੂਰੀ ਪਿੰਡ ਦੇ ਲਵੇ ਹੈਗੀ। ਅੱਜ ਵੀਡੀਓ ਆਈ ਆ ਸਾਹਮਣੇ। ਆਹ ਦੇਖ ਲਓ, ਸਾਰਾ ਦੁੱਧ ਡੋਲਤਾ ਪਿੰਡ ਵਾਲਿਆਂ ਨੇ, ਸਾਰਾ ਦੀ ਸਾਰਾ।
ਬਾਈ ਸੈਂਪਲ ਭਰ ਕੇ ਲੈ ਜਾਂਦੇ ਨੇ। ਆਹ ਸੁਨਾਮ ਲਵੋਂ ਵੀ ਫੈਕਟਰੀਆਂ ਬਹੁਤ ਫੜੀਆਂ ਗਈਆਂ ਨੇ, ਬਸ ਸੈਂਪਲ ਭਰ ਕੇ ਲੈ ਜਾਂਦੇ ਨੇ, ਤੇ ਕਾਰਵਾਈ ਕੁਛ ਨਹੀਂ ਹੁੰਦੀ ਹੈਗੀ। ਆਹ ਦੇਖ ਲਓ ਬਾਈ, ਸਿੱਧੇ ਤੌਰ 'ਤੇ ਇਹ ਜ਼ਹਿਰ ਹੈ, ਸਿੱਧੇ ਤੌਰ 'ਤੇ ਜ਼ਹਿਰ ਹੈ। ਇਹਦੇ ਵੱਲ ਆਪਾਂ ਨੂੰ ਠੋਸ ਕਦਮ ਉਠਾਉਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਗਾ ਵੀ ਇਹੋ ਜਿਹੀ ਚੀਜ਼ਾਂ ਬਣਦੀਆਂ ਨੂੰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਥਾਂ 'ਤੇ। ਅਤੇ ਆਹ ਦੇਖ ਲਓ ਬਾਈ, ਪਿੰਡ ਵਾਲਿਆਂ ਨੇ ਪੂਰਾ ਉੱਦਮ ਚੁੱਕ ਕੇ ਮਤਲਬ ਕਿ ਇਹਨੂੰ ਦੁੱਧ ਨੂੰ ਸਾਰੇ ਨੂੰ ਡੋਲਤਾ। ਇਹਦੀਆਂ ਚੀਜ਼ਾਂ ਬਣੀਆਂ ਹੋਈਆਂ ਬਾਈ ਆਪਣੇ ਵਾਸਤੇ ਬਹੁਤ ਨੁਕਸਾਨ ਨੇ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਕਿਸਾਨ ਭਰਾਵੋ, ਜਿਹੜੇ ਮੇਰੇ ਭਰਾ ਵੀਡੀਓ ਦੇਖਦੇ ਨੇ, ਵੀਡੀਓ ਦੇਖਣ ਸਾਰ ਸ਼ਰਿਆ ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖ ਲਓ ਨਕਲੀ ਦੁੱਧ ਬਈ, ਇਹ ਪਿੰਡਾਂ ਪਿੰਡਾਂ ਦੇ ਵਿੱਚ ਇਹ ਆਮ ਹੈਗਾ, ਇਹ ਸ਼ਹਿਰਾਂ ਦੇ ਵਿੱਚ ਆਮ ਹੈਗਾ। ਇਹ ਬਾਈਆਂ ਨੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਬਾਈ। ਆਹ ਬਾਈਆਂ ਨੇ ਪੂਰਾ ਨਿੱਕਲੀ ਠੱਪਤੀ, ਕਿਉਂਕਿ ਇਹੀ ਚੀਜ਼ ਬਣਨੀ ਚਾਹੀਦੀ ਹੈ ਪਿੰਡਾਂ ਪਿੰਡਾਂ ਦੇ ਵਿੱਚ। ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਆਪ ਉੱਠਣਾ ਪਊਗਾ। ਜੇ ਕਿਸੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਦੁੱਧ ਬਣਦਾ ਬਾਈ, ਆਪ ਉੱਠ ਕੇ ਉਹਨਾਂ ਦੀ ਵੀਡੀਓ ਬਣਾਓ, ਪਤਾ ਕਰੋ ਅਤੇ ਰਿਪੋਰਟ ਦਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਦੋਸਤੋ।